ਤੁਹਾਨੂੰ ਸਾਰੇ ਪਿੰਡ ਨੂੰ ਪਤਾ, ਤੁਸੀਂ ਮੈਨੂੰ ਪਹਿਲਾਂ ਸਰਪੰਚ ਬਣਾਇਆ, ਸਾਰੇ ਬੰਦੇ ਨੇ ਖੜਾ ਪੂਰਾ ਠੋਕ ਕੇ ਮੇਰੀ ਮਦਦ ਕੀਤੀ ਹੈ। ਉਦੋਂ ਬਾਅਦ ਆ ਗਈ ਬਲਾਕ ਸੰਮਤੀ ਦੀ ਚੋਣ, ਉਹ ਵੀ ਮੈਨੂੰ ਜਿਤਾਈ। ਜ਼ਿਲ੍ਹਾ ਪ੍ਰੀਸ਼ਦ ਦੀ ਜਿਤਾਈ, ਉਹ ਵੀ ਜਿਤਾਈ। ਉਹ ਕਿਉਂ ਚੋਣਾਂ ਲੜੀਆਂ? ਪਿੰਡ ਦੇ ਕੰਮ ਲਈ, ਵੀ ਪਿੰਡ ਦੇ ਕਰਾਂਗੇ ਕੰਮ। ਦੋਨੇ ਮੈਂ ਜਿੱਤ ਗਿਆ, ਸਰਪੰਚ ਵੀ ਬਣਾਤਾ। ਇਹਨਾਂ ਨੇ ਮਿੱਟੀ ਇੱਕ ਟਰਾਲੀ ਚੱਕਤੀ ਜਾਂ ਦੋ ਚੱਕਤੀ, ਰਾਹ ਸਮਾਰ ਲਿਆ, ਮੈਨੂੰ ਉਹ ਤੱਕ ਮਤਲਬ ਨਹੀਂ, ਕਿਉਂਕਿ ਮੈਂ ਪਿੰਡ ਦਾ ਸਰਬ ਸਾਂਝਾ ਬੰਦਾ। ਮੈਨੂੰ ਜੇ ਕੋਈ ਕੱਲ ਨੂੰ ਕੋਈ ਫਲਾਣੇ ਬੰਦੇ ਕੋਈ ਕਾਰਵਾਈ ਕਰ, ਫਲਾਣੇ ਦੇ ਕਰ, ਮੈਂ ਨਹੀਂ ਕਰੂੰਗਾ, ਠੀਕ ਆ? ਕਿਉਂਕਿ ਮੈਂ ਸਾਂਝਾ ਸਰਪੰਚ, ਚਾਹੇ ਮੇਰਾ ਕੋਈ ਦੁਸ਼ਮਣ ਆ ਚਾਹੇ ਕੋਈ ਆ, ਮੈਂ ਉਹਦੇ ਖਿਲਾਫ ਚਾਰ ਅੱਖਰ ਨਹੀਂ ਲਿਖੂੰਗਾ ਵੀ ਇਹ ਮਾੜਾ ਜਾਂ ਕੋਈ ਗਲਤ ਆ, ਕੁਝ ਵੀ ਨਹੀਂ ਲਿਖੂੰਗਾ, ਚਾਹੇ ਨਜਾਇਜ਼ ਕਬਜ਼ਾ, ਕੁਝ ਨਹੀਂ ਲਿਖੂੰਗਾ। ਜਿਹੜਾ ਹੋਇਆ ਵਾ ਕੰਮ ਉਹ ਟਿਕਾਉਣਾ ਹੁੰਦਾ ਆ। ਮੇਰੀ ਪੰਚਾਇਤ ਖੜੀ ਆ, ਸਰਦੂਲ ਵਾਲੇ ਖੜੇ ਆ। ਸਾਡਾ ਮਤਲਬ ਆ ਕਿਸੇ ਦਾ ਰੌਲਾ ਪੈ ਗਿਆ ਨਿਬੇੜਨਾ, ਸਾਡਾ ਇਹ ਨਹੀਂ ਵੀ ਕਿਸੇ ਨੂੰ ਕੋਈ ਫਸਾਉਣਾ ਕਿਸੇ ਕੰਮ 'ਚ, ਕਿਉਂਕਿ ਫਿਰ ਤਾਂ ਸਾਡਾ ਫਰਕ ਹੀ ਨਹੀਂ ਰਿਹਾ, ਫਿਰ ਤਾਂ ਪਿੰਡ 'ਚ ਧੜੇਬੰਦੀ ਹੋਈ ਗਈ। ਹੁਣ ਜਿਹੜਾ ਮੇਨ ਮੁੱਦਾ ਹੈਗਾ ਉਹ ਇਹ ਹੋਇਆ ਵੀ ਮੈਂ ਦੋ ਚੋਣਾਂ ਜਿੱਤਿਆ। ਜਦੋਂ ਦੋ ਚੋਣਾਂ ਜਿੱਤ ਗਿਆ, ਪਿੰਡ ਦੇ ਨਗਰ ਨੇ ਮੈਨੂੰ ਵੋਟਾਂ ਪਾਈਆਂ, ਕੋਈ ਬਾਹਰੋਂ ਉੱਤੋਂ ਤਾਂ ਆ ਕੇ ਪੈ ਨਹੀਂ ਗਈਆਂ। ਪਹਿਲਾਂ ਸਰਪੰਚ ਵੀ ਬਣਾਇਆ। ਉਹਦੇ ਵਿੱਚ ਕੀ ਹੋਇਆ, ਜਦੋਂ ਚੋਣ ਤੋਂ ਪਹਿਲਾਂ ਸਸਪੈਂਡ ਕਰਦੇ, ਜਦੋਂ ਚੋਣਾਂ ਜਿੱਤ ਗਿਆ ਨਾ, ਚੁਭਣ ਲੱਗ ਗਿਆ। MLA ਨੇ ਇੰਨਾ ਧੱਕਾ ਕੀਤਾ, ਇੰਨਾ ਧੱਕਾ ਕੀਤਾ ਵੀ ਇੱਕ ਤਰੀਕ ਵੀ ਨਹੀਂ ਦਿੱਤੀ ਆਪਾਂ ਨੂੰ। ਇਕੱਤੀ ਬਾਰਾਂ ਦਾ ਮੈਨੂੰ ਨੋਟਿਸ ਆ, ਜਿਹੜਾ ਹੈਗਾ ਨੋਟਿਸ ਮੇਰੇ ਕੋਲ ਗੱਡੀ 'ਚ ਪਾਇਆ, ਇਕੱਤੀ ਬਾਰਾਂ ਦਾ ਮੈਨੂੰ ਉੱਥੇ ਬੁਲਾਇਆ ਗਿਆ। ਮੈਨੂੰ ਕਹਿੰਦਾ ਵੀ ਤੇਰੇ ਪਿੰਡ ਮਾਈਨਿੰਗ ਹੋਈ ਆ। ਮੈਂ ਕਿਹਾ ਮਾਈਨਿੰਗ ਨੂੰ ਕਿਹੜਾ ਮੇਰੇ ਪਿੰਡ ਦਰਿਆ ਲੰਘਦਾ ਵੀ ਜਾਂ ਕੋਈ ਨਹਿਰ ਲੰਘਦੀ ਆ ਵੀ ਉੱਥੋਂ ਹੋ ਗਈ। ਕਹਿੰਦੇ ਵੀ ਐ ਕਰਕੇ ਮਿੱਟੀ ਆ, ਜਿਹੜੀ ਉਹ ਸੜਕ ਬਣੀ ਆ ਉਹ ਉੱਚੀ ਸਕੂਲ ਕੋਲੋਂ ਕਰਾਈ ਆ, ਉਹ ਮਿੱਟੀ ਉੱਥੋਂ ਟਰਾਲੀਆਂ ਭਰੀਆਂ ਗਈਆਂ ਸੜਕ ਵਾਲੇ ਠੇਕੇਦਾਰ ਨੇ। ਜਾਂ ਤਾਂ ਜੇ ਕੋਈ ਚੋਰੀ ਕਰਦਾ ਸੀਗਾ, ਕਹਿੰਦਾ ਢਾਈ ਸੌ ਟਰਾਲੀ ਵੇਚੀ ਆ, ਜੇ ਤਾਂ ਟਰਾਲੀ ਵੇਚਣ ਵਾਲਾ ਕਹਿੰਦੇ ਸਰਪੰਚ ਨੇ ਮਿੱਟੀ ਚਕਾਈ ਆ, ਜਾਂ ਉਹ ਸਹੁੰ ਤੇ ਆ ਜਾਣ, ਤਿੰਨਾਂ ਤੋਂ ਅਸਤੀਫਾ ਦਊਂਗਾ, ਸਰਪੰਚ ਜ਼ਿਲ੍ਹਾ ਵਿੱਚ ਤੋਂ ਵੀ ਦਊਂਗਾ, ਜਾਂ ਤਾਂ ਮੇਰਾ ਡੇਰੇ ਆ ਕੇ ਸਹੁੰ ਖਾਣ। ਇਹ ਝੂਠੇ ਦੋਸ਼ ਨਾ ਲਾਉਣ। ਦੇਖੋ ਸਰਕਾਰ ਨੇ ਕਰਿਆ ਧੱਕਾ, ਸਾਰੇ ਪਿੰਡ ਨੂੰ ਮੈਂ ਦੱਸਣਾ ਚਾਹੁੰਦਾ, ਆਹੀ ਤਾਂ ਸਾਲ ਗ੍ਰਾਂਟਾਂ ਲੈਣ ਦਾ ਸੀਗਾ, ਆਹੀ ਆਪਣੇ ਪਿੰਡ ਦੀ ਫੇਰ ਮੰਜੀ ਠੋਕਤੀ, ਕਿਉਂਕਿ ਪਹਿਲਾਂ ਵੀ ਹੁੰਦਾ ਆਇਆ ਕੰਮ, ਇਹ ਹੁਣ ਵੀ ਹੁੰਦਾ। ਮੈਨੂੰ ਉਮੀਦ ਸੀਗੀ, ਪਹਿਲਾਂ ਕਈ ਵਾਰੀ ਮੈਂਬਰਾਂ ਦਾ ਕਲੇਸ਼ ਪੈ ਜਾਂਦਾ ਸੀ, ਕਿਸੇ ਦਾ ਹੋਰ ਪੈ ਜਾਂਦਾ ਸੀਗਾ, ਪਰ ਆਪਣੇ ਕਿਸੇ ਮੈਂਬਰ ਦਾ ਕਲੇਸ਼ ਨਹੀਂ ਪਿਆ। ਸਾਰੇ ਮੇਰਾ ਮੈਂਬਰ ਆ ਖੜੇ ਆ, ਦੱਸੋ ਵੀ ਕੋਈ ਹੈਗਾ ਤੁਹਾਨੂੰ ਚ? ਉਹਨਾਂ ਨੇ ਮੈਂਬਰਾਂ ਨੂੰ ਨੋਟਿਸ ਕੱਢਿਆ, ਉਹ ਵੀ ਮੇਰੇ ਕੋਲੇ ਗੱਡੀ 'ਚ ਪਿਆ। ਇਹਨਾਂ ਨੂੰ ਮੈਂ ਦੱਸਤਾ ਵੀ ਤੁਹਾਡੇ ਨੋਟਿਸ ਆ ਗਏ ਮੇਰੇ ਕੋਲੇ ਆ, ਦੱਸੋ ਵੀ ਤੁਹਾਨੂੰ ਦੱਸਿਆ ਕਿ ਨਹੀਂ ਦੱਸਿਆ? ਇਹਨਾਂ ਨੇ ਕੋਈ ਨਾ, ਮੈਂ ਆਪੇ ਜਵਾਬ ਦੇ ਕੇ ਆਉਂਗਾ। ਮੈਂ ਤਰੀਕ ਤੇ ਗਿਆ, ਉਹ ਮੈਨੂੰ ਡੀਡੀਪੀਓ ਕਹਿੰਦਾ ਵੀ ਹੱਥ ਖੜੇ ਆ, ਸਾਰਾ ਸਟਾਫ ਕਹਿੰਦਾ ਵੀ ਸਾਡਾ ਜੀ ਨਹੀਂ ਕਰਦਾ, ਵੀ ਚੰਗਾ ਬੰਦਾ ਸੀਗਾ, ਵੀ ਕੰਮ ਤੇ ਕਰ- ਕਰਨਾ ਸੀਗਾ, ਵੀ ਸਾਨੂੰ ਤਾਂ ਕਹਿੰਦਾ ਵੀ ਠੋਕ ਦੇ। ਰਾਤੇ ਰਾਤ ਉਹਨੇ ਪ੍ਰਬੰਧਕ ਰੋਕਿਆ, ਮੈਂ ਕਿਹਾ ਲਿਆ ਛੇਤੀ ਫੜਾ ਆਰਡਰ। ਕੋਈ ਗੱਲ ਨਹੀਂ, ਮੈਂ ਕਿਹਾ ਤੁਸੀਂ ਕਰਨਾ ਸੀ ਕਰ ਲਿਆ। ਪਰ ਜਿਹੜੇ ਆਪਣੇ ਪਿੰਡ 'ਚ ਹੁਣ ਕੰਮ ਚੱਲ ਪਿਆ ਹੋਇਆ ਗਲਤ, ਗਲਤ ਕੀ ਹੋ ਗਿਆ? ਐਵੇਂ ਫਾਲਤੂ ਗੱਲਾਂ ਕਰੀ ਜਾਂਦੇ ਹੈਗੇ, ਜਿੱਥੇ ਕਿਸੇ ਪਿੰਡ ਦੇ ਚਾਰ ਰੁਪਏ ਲੱਗਣੇ ਸੀਗੇ। ਤੁਹਾਨੂੰ ਵੀ ਪਤਾ ਵੀ ਜੇ ਪ੍ਰਬੰਧਕ ਪੱਲੇ ਕਿਸੇ ਦੇ ਕੀ ਪਾਉਂਦਾਗਾ। ਦੂਜੀ ਗੱਲ ਆ, ਕੀਪਾ ਖੜਾ ਗਾ ਇੱਥੇ ਮੇਰੇ ਕੋਲੇ, ਕਿੱਥੇ ਖੜਾ?
ਅਸੀਂ ਪਾਰਕ ਕਰਿਆ, ਅੱਸੀ ਹਜ਼ਾਰ ਰੁਪਏ ਕਿੰਨਾ ਚੱਲਿਆ ਵਾ ਤੇਰੇ ਕੋਲੋਂ ਓਏ?
ਹਾਂ, ਲੱਖ ਰੁਪਏ ਵਾਂਗੂ ਚੱਲਿਆ ਬਾਈ।
ਅੱਸੀ ਹਜ਼ਾਰ ਰੁਪਏ ਇਹਦਾ ਕੋਲੋਂ ਚੱਲਿਆ ਹੋਇਆ। ਉਹ ਗੇਟ ਬਣਿਆ, ਸਲਾਮਾ ਜੀ ਕਰਨੈਲ ਖੜਾ ਦਾ ਇੱਥੇ, ਕਰਨੈਲ ਉਹਨੂੰ ਪੁੱਛੋ ਕਿੰਨੇ ਪੈਸੇ ਚੱਲੇ ਆ।
ਹਾਂਜੀ, ਮੇਰੇ ਕੋਲੋਂ ਚੱਲੇ ਆ ਜੀ।
ਹਜੇ ਪੇਮੈਂਟ ਆ ਮੈਂ ਦੇਣ ਵਾਲੀ ਪਈ ਜਾਂਦੀ। ਇਹੋ ਜਿਹਾ ਗੇਟ ਬਣਾਇਆ ਡੇਢ ਮਹੀਨੇ ਚ, ਕੋਈ ਪੰਚਾਇਤ ਅੱਜ ਤੱਕ ਪੰਜਾਬ 'ਚ ਹੱਥ ਖੜੀ ਕਰਕੇ ਡੇਢ ਮਹੀਨੇ ਚ ਗੇਟ ਕੰਪਲੀਟ ਕੀਤਾ। ਪਰ ਜੇ ਇੱਥੇ ਮੈਨੂੰ ਕੰਮ ਇਹ ਕਰਨ ਨਹੀਂ ਦਿੰਦੇ ਪਿੰਡ ਦੇ, ਇਹ MLA ਦਾ ਸਰਾਸਰ ਧੱਕਾ ਗਾ। ਤੁਹਾਨੂੰ ਸਾਰਿਆਂ ਨੂੰ ਪਤਾ। ਤੁਹਾਨੂੰ ਮੈਂ ਪਿੰਡ ਵਾਲਿਆਂ ਨੂੰ ਇਹ ਕਹਿਣਾ ਵੀ ਦੇਖੋ, ਸੱਤ ਹੋਇਆ ਪਿਆ, ਬੱਸੋਂ ਬਾਹਰ ਕੰਮ। ਜੇ ਸਾਡੇ ਤੇ ਐਂ ਠੋਕਰਾ ਗ੍ਰਾਂਟ ਤਾਂ ਨੇ ਕੀ ਦੇਵਣੀਆਂ। ਆਪਣੇ ਪਿੰਡ ਦੇ ਚਾਹੇ ਝਾੜੂ ਵਾਲੇ ਸੀ, ਚਾਹੇ ਕੋਈ ਮਰ ਗਿਆ, ਮੈਨੂੰ ਐ ਸੀ ਮੇਰੇ ਨਾਲ ਖੜਨਗੇ, ਪਰ ਉਹ ਸੱਪ ਭੈੜੇ ਨਿਕਲ ਗਏ ਕਿਉਂਕਿ ਡੰਗ ਮਾਰਦੇ ਆ। ਹੁਣ ਇਹ ਤੁਸੀਂ ਲੋਕਾਂ ਨੇ ਫੈਸਲਾ ਕਰਨਾ ਵੀ MLA ਨੂੰ ਜਵਾਬ ਦੇਣਾ ਜਾਂ ਨਹੀਂ ਦੇਣਾ, ਉਹਨੂੰ ਸਵਾਲ ਪੁੱਛਣਾ ਜਾਂ ਨਹੀਂ ਪੁੱਛਣੇ। ਫਿਰ ਇਹਨਾਂ ਨੇ ਮੁੰਡਿਆਂ ਨੇ ਸਵਾਲ ਪੁੱਛਿਆ ਉਹਨੂੰ ਸਕੂਲ 'ਚ, ਇੱਥੇ ਸਾਰੇ ਗੁਰਪ੍ਰੀਤ ਵਰਗੇ ਆਮਣੇ ਵਰਗੇ ਖੜੇ ਹੋਣਗੇ। ਉਹਨਾਂ ਨੇ ਪੁੱਛਿਆ, ਉਹਨਾਂ ਦੇ ਪਿੰਡ ਦੇ ਡੇਰੇ ਦੀ ਗਲੀ ਪੁੱਛੀ ਆ, ਲਾਇਬ੍ਰੇਰੀ ਪੁੱਛੀ ਆ, ਕੋਈ ਹੋਰ ਤਾਂ ਪੁੱਛਿਆ, ਗੋਲੀ ਤਾਂ ਨਹੀਂ ਮਾਰਤੀ ਉਹਦਾ ਪਿੰਡ ਤੋਂ? ਤੁਸੀਂ ਮੈਨੂੰ ਕਿਹੜਾ ਪੁੱਛਦੇ ਨਹੀਂਗੇ? ਗੱਲ ਤਾਂ ਇਹ ਆ ਵੀ ਆਪਣਾ ਹੋ ਗਿਆ ਧੱਕਾ ਪਿੰਡ ਨਾਲ, ਹਰੇਕ ਵਾਰੀ ਹੁੰਦਾਗਾ। ਸਰਕਾਰਾਂ ਆਉਂਦੀਆਂ ਜਾਂਦੀਆਂ ਨੇ, ਮੈਂ ਸਰਕਾਰ ਵਾਲੇ ਕੰਮ 'ਚ ਪਿਆ ਨਹੀਂ ਸੀਗਾ। ਜਦੋਂ ਕਦੋਂ MLA ਆਉਂਦਾ ਸੀ, ਉਹਨੂੰ ਲੈ ਕੇ ਵੀ ਆਉਂਦਾ ਸੀ, ਪਿੰਡ 'ਚ ਉਹਦੀ ਗੱਲ ਵੀ ਸੁਣਦਾ ਸੀਗਾ। ਪਰ ਹੁਣ ਮੇਰੇ ਨਾਲ ਨਜਾਇਜ਼ ਧੱਕਾ ਹੋਇਆ। ਤੁਸੀਂ ਸਾਰੇ ਮੇਰੇ ਨਾਲ ਖੜੋ, ਧਰਨਾ ਵੀ ਦੇਵਾਂਗੇ, ਇਹਨਾਂ ਦੇ ਹਲਕ 'ਚ ਡੰਡਾ ਦੇ ਦਾਂਗੇ। ਇਹਨੂੰ ਦੱਸ ਦਾਂਗੇ MLA ਨੂੰ ਵੀ ਤੂੰ ਪੰਗਾ ਛੇੜੇ ਲੈ ਲਿਆ ਸੀ ਵੀ ਨੈਣੇ ਵਾਲਾ। ਦੱਸਣਾ ਲਾਜ਼ਮੀ। ਤਾਂ ਮੈਂ ਸਾਰਿਆਂ ਨੂੰ ਤੁਹਾਨੂੰ ਕਹਿਣਾ ਵੀ ਭਾਈ ਮੇਰੇ ਨਾਲ ਰਹੋ। ਆ ਮੈਂਬਰ ਮੇਰੇ ਨਾਲ ਖੜੇ ਆ, ਸਾਰੇ ਖੜੇ, ਦੱਸੋ ਵੀ ਖੜੇ ਹੋਗੇ?
ਹਾਂ, ਖੜੇ ਆ ਬਾਈ, ਖੜੇ ਆ।
ਬੋਲੋ, ਪੁੱਛੋ ਇਹਨਾਂ ਨੂੰ ਜੇ ਤਾਂ ਇਹ ਭੱਜਦਾ ਹੋਵੇ ਕੋਈ। ਮੈਂਬਰਾਂ ਤੋਂ ਪ੍ਰਬੰਧਕ ਦਾ ਲੱਗਦਾ ਸੁਣਿਆ ਕੀ ਆ ਵੀ ਠੋਕ ਦੋ। ਇਹਦਾ ਮਤਲਬ ਸਰਕਾਰ ਦਾ ਗੁੰਡਾ ਰਾਜ ਹੋ ਗਿਆ। ਗੁੰਡਾ ਰਾਜ ਹੀ ਆ ਹੋਣਾ। ਮੈਂ ਪਿੰਡ ਤੇ ਲਿਆ ਕੇ ਫਿਰ ਮੈਨੂੰ ਕਾਹਨੂੰ ਚੁਣਿਆ ਸੀਗਾ? ਮੈਂ ਤਾਂ ਵੋਟਾਂ ਪਾਉਣ ਦਾ ਫਾਇਦਾ ਨਹੀਂ ਲੋਕਾਂ ਨੂੰ। ਕੱਲ ਨੂੰ ਤੁਸੀਂ ਮੈਨੂੰ ਲਾਂਭਾ ਦੋਗੇ, ਭਾਈ ਪਿੰਡ ਦਾ ਕੰਮ ਨਹੀਂ ਹੋਇਆ, ਫਲਾਨਾ ਨਹੀਂ ਹੋਇਆ, ਅੱਜ ਤਾਂ ਸਰਪੰਚ ਹੋਇਆ, ਆਹ ਬਣ ਗਿਆ। ਇਹਦਾ ਦੱਸ ਦੋ ਕੰਮ ਜੇ ਨਿਕਲ ਆਇਆ, ਸੇਵਕ ਨੂੰ ਸੱਦ ਲਓ। ਸੇਵਕ ਦਾ ਪਾਰਕ ਬਣਾਇਆ ਸੀ, ਪਹਿਲਾਂ ਕਰਿਆ, ਸਾਰੇ ਪਿੰਡ ਨੂੰ ਦੱਸਦਾ। ਜਿੰਨੇ ਪੈਸੇ ਆਈ ਜਾਂਦੇ ਆ ਉਹਨੇ ਲਾਈ ਜਾਂਦੇ ਆ, ਪਰ ਇਹ ਫਿਰ ਵੀ ਨੀ ਟਿਕਣ ਦੇ ਰਹੇ। ਮੈਂ ਤੁਹਾਨੂੰ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਵੀ ਸਾਰੇ ਮੇਰੇ ਨਾਲ ਖੜੋ। ਪਰ ਜਿਹੜੇ ਕੋਈ ਕਹਿੰਦਾ ਤੁਹਾਨੂੰ ਵੀ ਮਿੱਟੀ ਵੇਚੀ ਆ, ਮੈਂ ਸਹੁੰ ਤੇ ਚੱਲਦਾ ਨਹੀਂ, ਮੇਰੇ ਨਾਲ ਸਹੁੰ ਤੇ ਚੱਲਣ, ਚਾਹੇ MLA ਵੀ ਆ ਜੇ। ਉਹ ਕਹਿੰਦਾ ਉਹਨੇ ਅੱਜ ਬਿਆਨ ਲਵਾਇਆ ਵੀ ਸਰਪੰਚ ਤਾਂ ਮਿੱਟੀ ਵੇਚਦਾ, ਮੈਂ ਨਹੀਂ ਕਰਦਾ, ਫੜਿਆ ਗਿਆ। ਉਹਨੂੰ ਮੈਂ ਪੁੱਛਣਾ ਚਾਹੁੰਦਾ ਵੀ ਮੈਂ ਨਹੀਂ ਕਰਾਂਗੇ, ਤਾਂ ਕੋਲੋਂ ਪੈਸੇ ਚਲਾਈ ਬੈਠਾ ਪੰਚਾਇਤ ਦੇ। ਆ ਮੇਰੇ ਮੈਂਬਰ ਬੈਠੇ, ਕੋਲੋਂ ਚਲਾ ਕੇ ਆਉਂਦਾ, ਕਿਹੜਾ ਨਹੀਂ ਆਉਂਦਾ? ਜਾਂ ਇਹ ਮੈਂਬਰ ਦੱਸੋ, ਮੈਂਬਰ ਮਿੱਟੀ ਵੇਚੀ ਆ? ਮੈਂ ਦੱਸੋ, ਮੈਂ ਨਹੀਂ ਕਹਿੰਦਾ। ਇਹਨਾਂ ਨੂੰ ਭੜਕਾਇਆ ਗਿਆ ਉੱਥੇ, ਉਹ ਵੀਡੀਓ ਸੋਸ਼ਲ ਮੀਡੀਆ ਤੇ, ਉਹ ਰੌਲਾ ਕੋਈ ਹੋਰ ਸੀਗਾ, ਬਣਾ ਕੋਈ ਹੋਰ ਦਿੱਤਾ। ਮੁੜ ਕੇ ਮਾਫੀਨਾਮਾ ਵੀ ਆਇਆ ਉਹਨਾਂ ਦਾ। ਜਿਹੜੇ ਬੰਦੇ ਨੇ ਜਿਹੜੇ ਬੰਦੇ ਨੇ ਵੀਡੀਓ ਬਣਾਈ ਸੀ ਨਾ, ਮਾਫੀਨਾਮਾ ਵੀ ਹੈਗਾ ਵੀ ਸਾਥੋਂ ਗਲਤ ਬਣਾਈ ਗਈ ਹੈ, ਗਲਤ ਸਾਥੋਂ ਭੜਕਾਇਆ ਗਿਆ ਸਾਨੂੰ। ਉਹ ਚਲੋ ਮੁੱਦਾ, ਉਹ ਤਾਂ ਕੋਈ ਮੁੱਦਾ ਵੀ ਹੈ ਨਹੀਂ, ਦਰਖਾਸਤ ਹੀ ਹੈ ਨਹੀਂ ਕਿਸੇ ਖਿਲਾਫ। ਜਿਹਦਾ ਮਿੱਟੀ ਦੀ ਦਰਖਾਸਤ ਹੋਵੇ ਫਿਰ ਤਾਂ ਮੰਨੀਏ ਗੱਲ। ਤੁਸੀਂ ਸਾਰੇ ਪਿੰਡ ਵਾਲਿਆਂ ਨੂੰ ਮੈਂ ਕਹਿਣਾ ਭਾਈ ਹੁਣ ਤੁਸੀਂ ਦੇਖ ਲਓ ਵੀ ਪਿੰਡ ਦੇ ਕੰਮ ਕਰਾਉਣੇ ਆ ਜਾਂ ਪ੍ਰਬੰਧਕ ਹੀ ਰੱਖਣਾ। ਤੁਸੀਂ ਮੈਨੂੰ ਦੱਸ ਦਿਓ, ਜਿਹਦਾ ਪ੍ਰਬੰਧਕ ਰੱਖਣਾ ਮੈਂ ਤਾਂ ਪਾਸ ਹੀ ਆ, ਫਿਰ ਤਾਂ ਦੱਸ ਦਿਓ। ਨਹੀਂ ਮੈਂ ਕਿਹਾ ਭਾਈ ਸੰਘਰਸ਼ ਵਿੱਢ ਲੈਣਾ, ਮੈਨੂੰ ਦੱਸ ਦਿਓ, ਆਹ ਫੈਸਲਾ ਕਰਕੇ ਦੱਸ ਦੋ। ਮੈਂਬਰ ਮੇਰੇ ਨਾਲ ਖੜੇ ਆ, ਦੱਸੋ ਮੈਂਬਰੋ ਕੀ ਕਰਨਾ?
ਆਪਾਂ ਤਾਂ ਤੁਹਾਡੇ ਨਾਲ ਆ।
ਹੈਂ ਦੱਸੋ ਪਿੰਡ ਦੱਸੋ ਭਾਈ ਫਿਰ। ਹਾਂ ਫਿਰ ਹੁਣ ਇਹ ਹੁਣ ਗੱਲ ਸੁਣੋ, MLA ਨੂੰ ਵੀ ਪਤਾ ਲੱਗ ਜੇ ਪਿੰਡ ਨਾ ਵੜਦੇ ਹੋ। ਹਾਂ ਹਲ ਕੋਈ ਕੋਰਟ ਹੈਗਾ, ਧਰਨਾ ਲਾਵਾਂਗੇ ਆਪਾਂ ਹਜੇ। ਆਪਾਂ ਬੀਡੀ ਪੇ ਡੀਡੀ ਨੂੰ ਦੱਸਾਂਗੇ ਵੀ ਨੈਣੇ ਵਾਲਾ ਹੈ।
ਜਾਗਰੀ ਇਹਨਾਂ ਨੇ ਚੱਲਣੀ ਆ, ਪਿੰਡ ਦਾ
ਨਹੀਂ, ਇਹ ਤਾਂ ਮੇਰੇ ਨਾਲ ਆ, ਇਹ ਤਾਂ ਨਾਲ ਆ ਮੇਰੇ ਨਾਲ, ਸਾਰੇ ਨਾਲ ਆ।
ਉਹੀ ਤੁਸੀਂ ਨਾ ਕਹੋ।
ਅਸੀਂ ਤਾਂ ਨਾਲ ਆ ਮੈਂਬਰ ਦਾ।
ਫਿਰ ਜਦੋਂ ਤੁਸੀਂ ਇਹਦੇ ਨਾਲ ਹੋ, ਫਿਰ ਨਾ ਕੋਈ MLA ਕੁਝ ਕਰੇ, ਕੋਈ ਨਾ ਸਰਕਾਰ ਕਰੇ, ਪਿੰਡ ਵਾਲੇ ਦਾ ਕਹਿਣਾ ਵੀ ਕੰਮ ਹੋਣੇ ਚਾਹੀਦੇ ਆ।
ਇਹਦੇ ਵਿੱਚ ਗੱਲ ਤੁਹਾਨੂੰ ਮੈਂ ਇਹ ਇਹਦੇ ਵਿੱਚ ਕੱਲੀ ਗੱਲ ਨਹੀਂ। ਦੇਖੋ, ਤੁਸੀਂ ਮੈਨੂੰ ਪਿੰਡ ਨੇ ਨੁਮਾਇੰਦਗੀ ਦਿੱਤੀ ਸੀਗੀ, ਜੇ ਤਾਂ ਤੁਹਾਡੀ ਮੈਂ ਕਿਤੇ ਪਿੱਠ ਲੱਗਣ ਦਿੱਤੀ ਆ ਤੁਸੀਂ ਤਾਂ ਕਹੋ। ਆਪਣੇ ਪਿੰਡ 'ਚੋਂ ਕਿੱਡਾ ਮਸਲਾ ਹੈ, ਮੈਂ ਕਿੱਡਾ ਰਿਸਕ ਲੈ ਕੇ ਹਜੇ ਤੱਕ ਨਹੀਂ। ਮੈਂ ਐਸਐਸਪੀ ਦੇ ਵੀ ਜਾਣਾ। ਰੂਪ ਅੱਜ ਦੱਸ, ਖੜਾ ਹੋ ਮਾੜਾ ਜਿਹਾ ਆ ਖੜਾ ਹੋ ਕੇ। ਹੋਰ ਕਿਹੜਾ ਬੰਦੇ ਤੇਰਾ ਅੱਜ
ਅੱਜ ਹੀ ਜਾ ਕੇ ਆਏ, ਅੱਜ ਹੀ ਜਾ ਕੇ ਆਏ।
ਐਸਐਸਪੀ ਦਾ ਤਰੀਕਾ ਮੈਂ ਭੁਗਤਦਾ, ਪਰਚਾ ਹੋਊ ਕੱਲ ਨੂੰ ਮੇਰੇ ਤੇ ਹੋਊ। ਤੁਹਾਡੀ ਖਾਤਰ, ਸਾਰੇ ਪਿੰਡ ਖਾਤਰ ਮੈਂ ਰਿਸਕ ਲਈ ਬੈਠਾ ਆ। ਜਿੰਨੇ ਬੰਦੇ ਮੇਰੇ ਨਾਲ ਜਾਂਦੇ ਆ, ਪੁੱਛ ਲੈ ਕੀ ਸਵਾਲ ਉਹਦਾ, ਸਰਪੰਚ ਪਾਸੇ ਉਹ ਤੈਨੂੰ ਠੋਕ ਦੇਣਗੇ ਤੇ ਤੇ ਪਰਚਾ। ਮੈਂ ਕਿਹਾ ਪਿੰਡ ਖਾਤਰ ਪੰਜ ਜੇ ਦਸ ਹੋ ਜਾਣ, ਪਰ ਇਹ ਨਹੀਂ ਹੋਣ ਦਾ ਕੰਮ ਜਿਹੜਾ ਤੁਸੀਂ ਹੋਣ ਨੂੰ ਕਹਿੰਦੇ। ਹੁਣ ਮੈਂ ਤਾਂ ਸੱਤ ਚ ਬੜਾ ਕੁਝ ਨਾ ਕਹਾਓ, ਰੂਪ ਤੁਹਾਨੂੰ ਦੱਸ ਹੀ ਦਿੰਦਾ। ਅੱਜ ਹੀ ਭੁਗਤ ਕੇ ਆਇਆ। ਇਹ ਮੈਨੂੰ ਭਜਾਈ ਫਿਰਦੀ ਆ ਸਰਕਾਰ ਕਿਤੇ ਤਾਂ ਕੁਛ ਆ। ਆਪਣੇ ਪਿੰਡ 'ਚ ਥੋੜਾ ਜਿਹਾ ਆਦਤ ਹੈਗੀ ਆ ਵੀ ਜਦੋਂ ਕੋਈ ਬੰਦਾ ਆਉਂਦਾ ਦੂਜੇ ਦੂਜੇ ਪਾਸੇ ਵਗ ਜਾਂਦੇ ਆ। ਹੁਣ ਪਿੰਡ 'ਚੋਂ ਹੀ ਗੱਲਾਂ ਜਾਂਦੀਆਂ। ਦੇਖੋ, ਜਿਹੜੀਆਂ ਗੱਲਾਂ ਇਹ ਕਹਿੰਦੇ ਆ ਉਹ ਹੋਣੀਆਂ ਤਾਂ ਹੈ ਨਹੀਂ। ਪਿੰਡ ਮੂਹਰੇ ਕੀ ਚੀਜ਼ ਅੜ ਜੂ? ਤੁਸੀਂ ਦੱਸੋ, ਪਿੰਡ ਮੂਹਰੇ ਜਿਹੜੀ ਘਟਨਾ ਹੋਈ ਵੀ ਆ ਵੀ ਉਹ ਬਹਿ ਜੂ ਆ ਕੇ ਇੱਥੇ?
ਨਹੀਂ ਬੰਦਾ।
ਚੂੜੀਆਂ ਪਾਈਆਂ ਆਪਣੇ। ਮੈਂ ਕਿਹਾ ਤੁਹਾਡੀ ਇੱਜ਼ਤ ਦੀ ਲੜਾਈ ਲੜੀ ਆ ਗਈ, ਭੁਗਤਣਾ ਮੈਨੂੰ ਪੈ ਰਿਹਾ। ਤੁਸੀਂ ਇੱਕ ਬੰਦਾ ਕਹਿ ਲਓ ਜਾਂ ਵੀ ਭਾਈ ਕਿਸੇ ਨੂੰ ਰਿਸਕ ਅੱਜ ਤੱਕ ਕਿਸੇ ਨੂੰ ਦਬਾਇਆ। ਰੂਪ ਬੈਠਾ, ਅੱਜ ਹੀ ਪੁੱਛ ਲੈ ਰੂਪ ਕਿੰਨਾ ਟਾਈਮ, ਦੋ ਤਿੰਨ ਘੰਟੇ ਬਹਿ ਕੇ ਆਇਆ। ਬੱਲੋ ਵਾਲਾ ਸੰਤ ਮਹਾਪੁਰਸ਼ ਆ, ਉਹਨੂੰ ਜਾਣ ਦੀ ਕੀ ਲੋੜ ਆ ਕਿਤੇ? ਉਹ ਵੀ ਤਰੀਕਾ ਨਾਲ ਜਾਂਦਾ। ਮੈਨੂੰ ਐਸਐਸਪੀ ਦੇ ਇੱਕ ਤਰੀਕ ਤੇ ਅੱਜ ਲੈ ਗਿਆ, ਉਹ ਵੀ ਮਜਬੂਰੀ ਹੋ ਗਈ ਵੀ ਚੱਲ ਬਾਅਦ ਬਾਅਦ ਤੂੰ ਮੇਰੇ ਨਾਲ ਚੱਲ ਵੜ। ਤੁਹਾਨੂੰ ਮੈਂ ਤਾਂ ਕਹਿਣਾ ਵੀ ਤੁਸੀਂ ਪਿੰਡ ਮੇਰੇ ਨਾਲ ਪਹਿਲਾਂ ਵੀ ਬਹੁਤ ਸਾਥ ਦਿੱਤਾ ਯੂਨੀਅਨ ਨਾਲ, ਜਥੇਬੰਦੀਆਂ ਦੇ। ਚਮਕੌਰ ਨੇ ਆਉਣਾ ਸੀ, ਚਮਕੌਰ ਤੇ ਬਖੰਚੇ ਧਰਨਾ ਲੱਗਿਆ ਉੱਥੇ ਬੋਲੀ ਜਾਣਾ। ਪਰ ਹੁਣ ਇਹ ਨਾ ਹੋਵੇ ਵੀ ਕੱਲ ਨੂੰ ਇਹਦੇ ਲਾਭ ਵੜ ਜੇ ਪਿੰਡ। ਉਹਨੂੰ ਸਭ ਕੁਝ ਸਿਖਾਉਣਾ ਹੀ ਸਿਖਾਉਣਾ ਆਪਾਂ। ਮੇਰੇ ਨਾਲ ਜਿਹੜੀ ਹੋਣੀ ਆ ਹੋਣੀ ਹੋਈ ਆ, ਪਰ ਉਹਨੂੰ ਦੱਸ ਦੂ ਵੀ ਨੈਣੇ ਵਾਲਾ ਪਿੰਡ ਕੀ ਸੀਗਾ। ਠੀਕ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੈਂਬਰ ਅਸੀਂ ਪੰਚਾਇਤ ਇਕੱਠੇ, ਕਿਸੇ ਨੂੰ ਵੀ ਕੋਈ ਕੰਮ ਆ ਜਦੋਂ ਮਰਜ਼ੀ ਆਓ। ਕੱਲਾ ਇਹ ਮੈਥੋਂ ਪਿੰਡ ਦਾ ਕੰਮ ਨਹੀਂ ਚਲਾ ਸਕਦੇ, ਹੋਰ ਮੇਰੀ ਮੋਹਰ ਤਾਂ ਖੋਹ ਕੇ ਲਿਜਾ ਨਹੀਂ ਸਕਦੇ, ਨਾ ਮੈਨੂੰ ਕੋਈ ਲੋਕਾਂ ਦੇ ਦਿਲਾਂ ਚੋਂ ਕੱਢ ਸਕਣ। ਸਰਪੰਚ ਬਣਾਇਆ ਲੋਕਾਂ ਨੇ ਬਣਾਇਆ ਮੈਨੂੰ, MLA ਨੇ ਨਹੀਂ ਬਣਾਇਆ ਕੋਈ ਵੀ ਮੈਂ ਉਹਦੀ ਝੇਪ ਮੰਨੂਗਾ। ਝੇਪ ਮੰਨਣਗੇ ਹੋਰ ਸਰਪੰਚ ਮੰਨਣਗੇ ਜਿਹਨਾਂ ਕੋਈ ਝੇਪ ਹੋਊ।
ਉਹ ਸਟੈਂਡ ਦਾ ਸਾਧ ਵਾਲਾ ਵੀ ਲੋਕਾਂ ਦੀ ਖਾਤਰ ਹੀ ਲਿਆ, ਤੁਹਾਡੇ ਤਾਂ ਸਾਰੇ ਟੱਬਰ ਦੇ ਭੋਗ ਤੇ ਕਿਸੇ ਦੇ ਤੇ ਸਾਰੇ ਬਾਰੇ ਵਾਢੇ ਨਾਲ ਆ ਜਾਂਦਾ ਸੀ।
ਉਹ ਯਾਰ ਗੱਲ ਉਹ ਤਾਂ ਸਟੈਂਡ ਤੇ ਲੈਣਾ ਜਾਂ ਪਿੰਡ ਦੇ ਮੈਂ ਸੀਰੀ ਨਾਲ ਗਿਆ ਪਿੰਡ ਦੇ ਪੰਜ ਸਾਲ ਲਈ, ਪੰਜ ਸਾਲ ਲਈ ਮੈਂ ਪਿੰਡ ਦਾ ਸੀਰੀ ਆ
ਉਹੀ ਹੈ ਨਾ ਵੀ ਉਹਦਾ ਲੋਕਾਂ ਦੀ ਖਾਤਰ ਹੀ ਲਿਆ, ਤੁਹਾਨੂੰ ਤਾਂ ਕੋਈ ਦਿੱਕਤ ਨਹੀਂ ਸੀ ਉਹਦੀ।
ਉਹਦੇ ਹੁਣ ਭਰਾਉਣ ਗੱਲ ਹੋਈ ਆ, ਜੇ ਕੋਈ ਮਰ ਜਾਂਦਾ ਮੱਝੀ ਤੇ ਅਸੀਂ ਮਰਨੇ ਸੀ।
ਪੰਜ ਸਾਲ ਲਈ ਮੈਨੂੰ। ਹਾਂ, ਉਹਦਾ ਸਾਰਾ ਪਿੰਡ ਮੇਰੇ ਨਾਲ ਸਾਰਾ ਪਿੰਡ ਗਿਆ ਉਹਦੇ, ਗਿਆ ਕਿ ਨਹੀਂ ਗਿਆ?
ਉਹੀ ਹੈ।
ਸਾਰਾ ਪਿੰਡ ਗਿਆ ਤੇ ਮੇਰੇ ਨਾਲ। ਐ ਮੈਂ ਕਹਿੰਦਾ ਵੀ ਮੇਰੇ ਮਗਰ ਉਤਰੇ। ਅੱਜ ਤੁਸੀਂ ਮੈਂ ਅੱਜ ਤਾਂ ਮੈਂ ਸੁਨੇਹੇ ਨਹੀਂ ਲਾਏ ਕਿਸੇ ਨੂੰ, ਹੋਕਾ ਹੀ ਦਵਾਇਆ ਅੱਜ। ਯਾਰ ਤੁਸੀਂ ਮੇਰੇ ਕਹਿਣ ਤੇ ਸਾਰੇ ਇੰਨੇ ਇਕੱਠ ਕਰ ਲਿਆ। ਜੇ ਤੁਹਾਨੂੰ ਮੇਰੇ ਚ ਕੁਛ ਦੀਦਾ ਫੇਰ ਹੀ ਇਕੱਠ ਕਰਦਾ। ਪਰ ਜਿਹੜੇ ਸਰਕਾਰ ਦੇ ਕੋਲ ਮਤਲਬ ਪੈਸੇ ਤਾਂ ਇਹਦੇ ਕੋਲ ਊਂ ਦੇਣ ਨੂੰ ਨਹੀਂ। ਮੋਣੀ ਖੜਾ, ਮੋਣੀ ਮੈਨੂੰ ਕਹਿੰਦਾ ਕਹਿੰਦਾ ਇੱਕ ਦਿਨ ਕਹਿੰਦਾ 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 ਵੀ ਸੱਤ ਲੱਖ ਰੁਪਈਆ ਆ ਗਿਆ।
ਗਿਆਰਾਂ ਲੱਖ।
ਹਾਂ, ਮੈਨੂੰ ਪਿੰਡ 'ਚ ਬੰਦੇ ਦੋ ਵੀਡੀਓ ਗਏ ਤਿੰਨ, ਮੈਨੂੰ ਕਹਿੰਦਾ ਸਰਪੰਚਾ ਸਾਈਨ ਕਰਾਉਣ ਗਏ। ਮੈਂ ਕਿਹਾ ਦੱਸੋ। ਕਹਿੰਦਾ ਯਾਰ ਤੂੰ ਕੰਮ ਨਹੀਂ ਚਲਾਉਂਦਾ। ਮੈਂ ਕਿਹਾ ਵੀ ਕੰਮ ਕਿੱਥੋਂ ਚਲਾਉਂਦਾ? ਮੈਂ ਚੌੜ ਕਰਦੇ ਹੱਸਣ ਲੱਗ ਗਿਆ। ਮੈਂ ਕਿਹਾ ਮੇਰੇ ਤਾਂ ਕੋਈ ਪਲਾਟ ਮਹਿੰਗਾ ਹੈ ਨਹੀਂ ਜਿਹੜਾ ਕਰੋੜ ਦੋ ਕਰੋੜ ਦਾ ਵੇਚ ਕੇ ਪਿੰਡ ਦਾ ਕੰਮ ਚਲਾਦਾ, ਵੀ ਜੇ ਸਰਕਾਰ ਨੂੰ ਫੇਰ ਆ। ਕਹਿੰਦਾ ਮੋਣੀ ਕਹਿੰਦਾ ਸੱਤ ਲੱਖ ਰੁਪਇਆ ਆ ਗਿਆ। ਉਹ ਮੋਣੀ ਨੂੰ ਮੈਂ ਕਿਹਾ ਮੋਣੀ ਸੱਤ ਲੱਖ ਕਿੱਥੇ ਆ, ਮੈਨੂੰ ਦੇ ਦੇ ਲਾ ਦਈਏ। ਕਹਿੰਦਾ MLA ਕਹਿੰਦਾ ਜੀ। ਮੈਂ ਕਿਹਾ ਕਿਹਾ ਦਿੱਤਾ ਤਾਂ ਨਹੀਂ ਹੈਗਾ। ਮੈਂ ਤੂੰ ਕਿਉਂ ਪ੍ਰਚਾਰ ਕਰੀ ਜਾਂਦਾ? ਕਹਿੰਦਾ ਮੈਂ ਕਹਿੰਦਾ ਮੇਰਾ ਰਿਸ਼ਤੇਦਾਰ ਆ। ਮੈਂ ਕਿਹਾ ਤੂੰ ਸੱਤ ਲੱਖ ਪਵਾ ਖਾ ਤੇ ਮੈਂ ਕਿਹਾ ਹੁਣ ਸੇ ਵਾਲਾ ਕੰਮ ਚਲਾ ਦੇਣਾ।
ਨਾ ਮੈਨੂੰ ਕਿਹਾ, ਮੈਂ ਕੋਈ ਝੂਠ ਮਾਰਾਂ? ਮੈਨੂੰ ਗਿਆਰਾਂ ਲੱਖ ਰੁਪਇਆ ਕਿਹਾ, ਸੱਤ ਲੱਖ ਨਹੀਂ।
ਕੀ ਕਹਿੰਦਾ?
ਕਹਿੰਦਾ ਛੇ ਲੱਖ ਸ਼ਮਸ਼ਾਨ ਘਾਟ ਦੀ ਖਾਤਰ, ਢਾਈ ਢਾਈ ਲੱਖ ਰੁਪਇਆ ਐਸਸੀ ਧਰਮਸ਼ਾਲਾ ਦੀ ਖਾਤਰ।
ਮੈਨੂੰ ਸੱਤ ਹੀ ਦਿਖਾ ਦੇ, ਤਾਂ ਗਿਆਰਾਂ ਕਹਿੰਦਾ ਸੀ, ਸੱਤ ਹੀ ਦਿਖਾ ਦੋ ਮੈਨੂੰ, ਸੱਤ ਹੀ ਲਾ ਦੇਣਾ ਪਿੰਡ ਦੇ ਮੈਂ। ਪਰ ਮੈਂ ਇਹ ਗੱਲ ਕਹਿੰਦਾ ਵੀ ਹੁਣ ਟਾਈਮ ਸੀ ਆਪਣਾ, ਸਰਕਾਰ ਜਾਂਦੀ ਪੈਸੇ ਦਿੰਦੀ ਹੁੰਦੀ ਆ। ਹੁਣ ਇਹਨਾਂ ਦੇ ਪੱਲੇ ਪੈਸੇ ਤਾਂ ਕੀ ਦੇਣੇ ਆ ਤੁਹਾਨੂੰ? ਆਹ ਪਿੰਡ ਨੂੰ ਮੈਡਲ ਦਿੱਤਾ ਉਹਨੇ ਤੇ ਹਜੇ ਰਾਤ ਉਹਨਾਂ ਦੇ ਬੰਦੇ ਕਾਨਫਰੰਸ ਕਰਦੇ ਕਹਿੰਦੇ ਮਿੱਟੀ ਵੇਚੀ ਆ। ਮੈਂ ਉਹਨਾਂ ਨੂੰ ਕਹਿਣਾ ਤੁਹਾਡੇ ਜਰੀਏ ਸਾਰਿਆਂ ਨੂੰ ਕਹਿਣਾ, ਜੇ ਕੋਈ ਹੈਗਾ ਪੁੱਛ ਲਿਓ ਉਹਨਾਂ ਨੂੰ ਵੀ ਕਿ ਸਹੁੰ ਤੇ ਆ ਜਾਓ ਡੇਰੇ ਸਮਾਧ ਤੋਂ, ਸਾਰਾ ਪਿੰਡ ਮੰਨਦਾ ਨਾ, ਉੱਥੇ ਆ ਜਾਓ ਕਿ ਸਰਪੰਚ ਦਾ ਬੱਠਲ ਵੀ ਮਿੱਟੀ ਦਾ ਕਹਿ ਦੇਣ ਵੀ ਉਹਨੇ ਵਿੱਚ ਪੈਸੇ ਲਏ ਆ ਤਾਂ ਮੈਂ ਦੇਣਦਾਰ।
ਜਿਹੜਾ ਕਹਿੰਦਾ ਵੀ ਮਿੱਟੀ ਵੇਚੀ ਆ, ਪਹਿਲਾਂ ਸੱਤੀ ਉਹਨੂੰ ਖਿੱਚੋ ਭੈਣ ਨੂੰ।
ਹਾਂ, ਕੌਣ ਆ? ਕੌਣ ਕਹਿੰਦਾ? ਕਿਹੜਾ? ਓਏ ਉਹ ਤਾਂ ਮੀਡੀਆ ਤੇ ਵੀ ਕਹੀ ਆ, ਉਹਨਾਂ ਦੇ ਕਹਿਣਾ ਕੁੱਤੇ ਭੌਂਕਣਾ। ਚੋਰੀ ਕਰਦਾ ਸੀਗਾ, ਕਹਿੰਦਾ ਢਾਈ ਸੌ ਟਰਾਲੀ ਵੇਚੀ ਆ। ਜਦੋਂ ਟਰਾਲੀ ਵੇਚਣ ਵਾਲਾ ਕਹਿੰਦਾ ਸਰਪੰਚ ਨੇ ਮਿੱਟੀ ਚਕਾਈ ਆ, ਜਾਂ ਉਹ ਸਹੁੰ ਤੇ ਆ ਜਾਣ, ਤਿੰਨਾਂ ਤੋਂ ਅਸਤੀਫਾ ਦਊਂਗਾ ਸਰਪੰਚ ਜਿਹੜਾ ਵੀ ਤੋਂ ਦਊਂਗਾ, ਜਾਂ ਤਾਂ ਮੇਰਾ ਡੇਰੇ ਆ ਕੇ ਸਹੁੰ ਖਾ। ਇਹ ਝੂਠੇ ਦੋਸ਼ ਨਾ ਲਾਉਣ। ਦੇਖੋ ਸਰਕਾਰ ਨੇ ਕਰਿਆ ਧੱਕਾ, ਸਾਰੇ ਪਿੰਡ ਨੂੰ ਮੈਂ ਦੱਸਣਾ ਚਾਹੁੰਦਾ। ਆਹੀ ਤਾਂ ਸਾਲ ਗ੍ਰਾਂਟਾਂ ਲੈਣ ਦਾ ਸੀਗਾ, ਆਹੀ ਆਪਣੇ ਪਿੰਡ ਦੀ ਫੇਰ ਮੰਜੀ ਠੋਕਤੀ, ਕਿਉਂਕਿ ਪਹਿਲਾਂ ਵੀ ਹੁੰਦਾ ਇਹ ਕੰਮ, ਹੁਣ ਵੀ ਹੁੰਦਾ। ਮੈਨੂੰ ਉਮੀਦ ਸੀਗੀ ਪਹਿਲਾਂ ਕਿਸੇ ਮੈਂਬਰਾਂ ਦਾ ਕਲੇਸ਼ ਪੈ ਜਾਂਦਾ ਸੀ, ਕਿਸੇ ਦਾ ਹੋਰ ਪੈ ਜਾਂਦਾ ਸੀਗਾ, ਪਰ ਆਪਣੇ ਕਿਸੇ ਮੈਂਬਰ ਦਾ ਕਲੇਸ਼ ਨਹੀਂ ਪਿਆ। ਸਾਰੇ ਮੇਰਾ ਮੈਂਬਰ ਆ ਖੜੇ ਆ।